ਦੀਪਮਾਲਾ ਦੇ ਜੋੜ ਮੇਲਿਆਂ ਦੀਆਂ ਹਾਜ਼ਰੀਆਂ ਸਮੁੱਚੇ ਖਾਲਸੇ ਪੰਥ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਹਾਜ਼ਰੀਆਂ ਵਿਸ਼ੇਸ਼ ਕਰਕੇ ਦਰਸ਼ਨ ਇਸ਼ਨਾਨ ਲਈ ਸੰਗਤਾਂ ਸਮੁੱਚਾ ਗੁਰੂ ਖਾਲਸਾ ਪੰਥ ਪਹੁੰਚਦਾ ਹੈ। ਔਰ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸਤਿਗੁਰੂ ਜੀ ਦੇ ਪਾਵਨ ਦਰ ਤੇ ਖਾਲਸੇ ਪੰਥ ਦੇ ਦੀਪਮਾਲਾ ਵਾਲੇ ਦਿਨ ਬੰਦੀ ਛੋੜ ਦਿਹਾੜੇ ਹਾਜ਼ਰੀਆਂ ਵਿਸ਼ੇਸ਼ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਖਾਲਸੇ ਪੰਥ ਦੀ ਹਾਜ਼ਰੀ ਹੁੰਦੀ ਹੈ। ਜਿਵੇਂ ਰਾਤ ਆਪ ਜੀ ਸੰਧਿਆ ਦੇ ਟਾਈਮ ਤੋਂ ਲੈ ਕੇ ਦੇਰ ਰਾਤ ਤਾਈਂ ਦਰਸ਼ਨ ਦਿਦਾਰੇ ਕਰਕੇ ਆਈਆਂ ਸੰਗਤਾਂ ਸਾਰੇ ਖਾਲਸੇ ਪੰਥ ਦੇ ਸਹਿਤ। ਸੋ ਸਾਰੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਪਮਾਲਾ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ, ਬੇਅੰਤ ਬੇਅੰਤ ਵਧਾਈਆਂ ਹੋਣ। ਸੋ ਸਾਰੀਆਂ ਸੰਗਤਾਂ ਬੜੇ ਅਦਬ ਦੇ ਨਾਲ ਅੱਜ ਸਮੁੱਚੇ ਖਾਲਸੇ ਪੰਥ ਵੱਲੋਂ ਮੁਹੱਲੇ ਖੇਡੇ ਜਾਣੇ ਨੇ। ਕੱਲ੍ਹ ਵੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਸਨ। ਅੱਜ ਵੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵੀ ਦੋ ਸ੍ਰੀ ਅਖੰਡ ਪਾਠ ਸਾਹਿਬ ਔਰ ਦੋ ਹੀ ਸ੍ਰੀ ਅਖੰਡ ਪਾਠ ਸਾਹਿਬ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵੀ। ਸੋ ਸੰਗਤਾਂ ਵੱਲੋਂ ਜਿਵੇਂ ਜਿਵੇਂ ਪ੍ਰਾਰੰਭ ਹੋਏ ਸਨ, ਕਈਆਂ ਦਿਨਾਂ ਤੋਂ ਲੜੀ ਚੱਲ ਰਹੀ ਹੈ ਅਖੰਡ ਪਾਠ ਸਾਹਿਬਾਂ ਜੀ ਦੀ, ਔਰ ਸਵੇਰੇ ਅੰਮ੍ਰਿਤ ਵੇਲੇ ਵੀ ਭੋਗ ਪੈਣੇ ਨੇ। ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਖੰਡ ਜਾਪ ਪ੍ਰਵਾਹ ਚੱਲ ਰਹੇ ਨੇ। ਕੱਲ੍ਹ ਨੂੰ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਦੇ ਨਾਲ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਗੁਰਪੁਰਬ ਹੈ ਕੱਲ੍ਹ ਨੂੰ ਵੀ। ਸਾਧ ਸੰਗਤ ਜੀ, ਸਮੁੱਚੇ ਖਾਲਸੇ ਪੰਥ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਸੋ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਜਿੱਥੇ ਮਹਾਰਾਜ ਦੇ ਦੀਪਮਾਲਾ ਬੰਦੀ ਛੋੜ ਦਿਹਾੜੇ ਦੀਆਂ ਹਾਜ਼ਰੀਆਂ, ਉੱਥੇ ਕੱਲ੍ਹ ਨੂੰ ਮਹਾਰਾਜ ਦੇ ਗੁਰਤਾ ਗੱਦੀ ਗੁਰਪੁਰਬ ਦੀ ਵੀ ਹਾਜ਼ਰੀ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪੈ ਕੇ ਮਹਾਰਾਜ ਸਾਹਿਬ ਦੇ ਦਰ ਤੇ ਅਰਦਾਸ ਹੁੰਦੀ ਹੈ। ਸੋ ਸਾਰੀਆਂ ਸੰਗਤਾਂ, ਮਾਈ ਭਾਈ, ਗੁਰਮੁਖ ਪਿਆਰੇ, ਕਈਆਂ ਦਿਨਾਂ ਤੋਂ ਲੈ ਕੇ ਸੇਵਾ ਵਿੱਚ, ਕੋਈ ਲੰਗਰਾਂ ਦੀ ਸੇਵਾ, ਕੋਈ ਮਹਾਰਾਜ ਦੇ ਦੇਗਾਂ ਦੀ, ਕੋਈ ਮਹਾਰਾਜ ਦੇ ਲੰਗਰ ਵਿੱਚ ਵੰਨ ਸੁਵੰਨੇ ਪਦਾਰਥ ਲਿਆਣ ਲਿਆਣ ਕੇ, ਰਸਾਂ ਲਿਆ ਲਿਆਣ ਕੇ ਸੰਗਤਾਂ ਸੇਵਾ ਕਰ ਰਹੀਆਂ ਨੇ। ਸਵਾ ਸੰਗਤ ਦੀ ਹਾਜ਼ਰੀ ਦੀ ਅਰਦਾਸ ਗੁਰੂ ਚਰਨਾਂ ਵਿੱਚ ਹੋਈ ਹੈ। ਸੋ ਸਤਿਗੁਰੂ ਕਿਰਪਾ ਕਰਨਗੇ, ਕਿਉਂਕਿ ਇਹ ਗੁਰੂ ਦੀ ਕਿਰਪਾ ਦਾ ਸਦਕਾ ਹੈ ਕਿ ਗੁਰੂ ਕੇ ਖਾਲਸੇ ਦੀ ਹਾਜ਼ਰੀ ਸਮੁੱਚੇ ਖਾਲਸੇ ਪੰਥ ਦੀ ਹਾਜ਼ਰੀ ਹੁੰਦੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੀਪਮਾਲਾ ਦੇ ਇੱਕ ਬਹੁਤ ਵੱਡਾ ਇਤਿਹਾਸਕ ਦਿਹਾੜਾ ਹੈ। ਸੋ ਦਾਤਾ ਬੰਦੀ ਛੋੜ ਜੀ ਦਾ, ਜਦੋਂ ਮਹਾਰਾਜ ਦੇ ਦਰਸ਼ਨਾਂ ਦੀ ਖੁਸ਼ੀ ਵਿੱਚ ਦੀਪਮਾਲਾ ਸੰਗਤਾਂ ਨੇ ਕੀਤੀ। ਉਹ ਰਵਾਇਤ ਹੈ, ਉਹ ਇਤਿਹਾਸ ਹੈ। ਭਾਈ ਮਨੀ ਸਿੰਘ ਸਾਹਿਬ ਜੀ ਨੇ ਵੀ ਇਹ ਵਿਸ਼ੇਸ਼ ਕਰਕੇ ਦੀਪਮਾਲਾ ਦੀ ਹਾਜ਼ਰੀ ਦਾ ਉਸ ਸਮੇਂ ਸਰਕਾਰ ਦੇ ਪਾਸ ਵੀ ਜਿਵੇਂ ਉਹ ਕਹਿਣਾ ਕੀਤਾ ਕਿ ਇਹ ਸਾਡੀ ਰਵਾਇਤ ਹੈ, ਸਮੁੱਚਾ ਖਾਲਸਾ ਆਉਣਾ ਹੈ। ਪਰ ਉਸ ਵੇਲੇ ਜਦੋਂ ਸਰਕਾਰ ਦੀ ਨੀਤ ਬਦਨੀਤ ਜਾਣੀ, ਤਾਂ ਉਸ ਵੇਲੇ ਉਹ ਸਾਡੇ ਸਤਿਕਾਰਯੋਗ ਉਹ ਸਿੰਘ ਸਾਹਿਬ ਜੀ, ਭਾਈ ਮਨੀ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਉਹ ਸਰਕਾਰ ਦੀ ਨੀਤ ਬਦਨੀਤ ਜਾਣ ਕੇ ਉਹਨਾਂ ਨੇ ਖਾਲਸੇ ਨੂੰ ਇਹ ਜਿਹੜਾ ਸੀ ਸੁਨੇਹਾ ਭੇਜ ਦਿੱਤੇ ਕਿ ਜਿੱਥੇ ਜਿੱਥੇ ਸੰਗਤਾਂ ਨੇ ਉਹ ਆਪਣਾ ਆਪ ਸੰਭਾਲ ਕੇ ਰੱਖੋ, ਕਿਉਂਕਿ ਸਰਕਾਰ ਦੀ ਨੀਤ ਬਦਨੀਤ ਹੋ ਗਈ ਹੈ ਕਿ ਇਹ ਇਕੱਠੇ ਹੋਣਗੇ ਤੇ ਨੁਕਸਾਨ ਨਾ ਕਰਨ। ਇਸ ਕਰਕੇ ਉਸ ਸਮੇਂ ਦੇ ਉਹਨਾਂ ਜਥੇਦਾਰਾਂ ਨੇ, ਉਹਨਾਂ ਸਿੰਘ ਸਾਹਿਬਾਨਾਂ ਨੇ ਜੋ ਪੰਥ ਪ੍ਰਤੀ ਸੇਵਾਵਾਂ ਕੀਤੀਆਂ, ਉਹਨਾਂ ਨੇ ਚਾਹੇ ਆਪਣਾ ਬੰਦ ਬੰਦ ਕਟਵਾ ਲਿਆ, ਪਰ ਉਹਨਾਂ ਨੇ ਕਿਸੇ ਤਾਈਂ ਇਹ ਅਣਸੁਖਾਵੀ ਘਟਨਾ ਵਾਪਰਨ ਤੋਂ ਆਪਣੇ ਆਪ ਤੇ ਉਹਨਾਂ ਨੇ ਉਹ ਭਾਵੇਂ ਬੰਦ ਬੰਦ ਕਟਵਾ ਕੇ ਵੀ ਕਸ਼ਟ ਸਹਾਰਿਆ। ਸੋ ਉਹਨਾਂ ਦੀ ਉਹ ਮਹਾਨ ਇਹ ਕੁਰਬਾਨੀ, ਇਹ ਯਾਦ, ਇਹ ਦੀਪਮਾਲਾ ਤੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਵੀ ਕੀਤਾ ਜਾਂਦਾ ਹੈ। ਸੋ ਗੁਰੂ ਕੇ ਪਿਆਰਿਓ, ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿੱਥੇ ਅੱਜ ਮਹੱਲੇ ਖੇਡੇ ਜਾਣੇ ਨੇ, ਉੱਥੇ ਅੱਜ ਮਹੱਲਿਆਂ ਦੇ ਉਹ ਵਿਸ਼ੇਸ਼ ਕਰਕੇ ਹਾਜ਼ਰੀ ਹੁੰਦੀ ਹੈ ਖਾਲਸੇ ਦੀ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਪਾਵਨ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਦਰਸ਼ਨ ਇਸ਼ਨਾਨ ਔਰ ਦੀਪਮਾਲਾ, ਬੰਦੀ ਛੋੜ ਦਿਹਾੜੇ ਦਿਵਸ ਔਰ ਮਹੱਲੇ ਸਜਾਏ ਜਾਂਦੇ ਆ। ਸੰਗਤਾਂ ਨੂੰ ਅੱਜ ਮਹੱਲਿਆਂ ਦੀਆਂ ਵੀ ਵਧਾਈਆਂ ਨੇ। ਸਾਰੇ ਖਾਲਸੇ ਪੰਥ ਦੇ ਆਪ ਜੀ ਦਰਸ਼ਨ ਦੀਦਾਰੇ ਕਰਨੇ ਨੇ ਮਹੱਲੇ ਨਾਲ ਸੰਗਤਾਂ ਨੇ ਤੇ ਗੁਰੂ ਖਾਲਸੇ ਨੇ ਮਹੱਲੇ ਖੇਡਣੇ ਨੇ। ਇਸ ਸਮੇਂ ਤੇ ਜੋ ਕਿ ਬਹੁਤ ਹੀ ਸਾਡੇ ਸਤਿਕਾਰਯੋਗ ਬਾਬਾ ਗੁਰੂ ਰਾਜਪਾਲ ਸਿੰਘ ਜੀ, ਡੇਰਾ ਬਾਬਾ ਮਹਾਰਾਜ ਸਿੰਘ ਜੀ, ਸੋ ਉਹ ਵੀ ਵਿਸ਼ੇਸ਼ ਕਰਕੇ ਮਹਾਂਪੁਰਖ ਹਾਜ਼ਰੀ, ਕਿਉਂਕਿ ਵੱਡੇ ਮਹਾਂਪੁਰਖਾਂ ਤੋਂ ਲੈ ਕੇ ਸਨੇਹ ਪਿਆਰ ਰਿਹਾ ਹੈ। ਬਾਬਾ ਸੋਹਣ ਸਿੰਘ ਸਾਹਿਬ ਜੀ ਔਰ ਇਸੇ ਤਰ੍ਹਾਂ ਵੀਰ ਬਾਬਾ ਬਿਕਰਮਜੀਤ ਸਿੰਘ ਜੀ ਨੂੰ ਪਹਿਲਾਂ ਬਾਬਾ ਬਲਬੀਰ ਸਿੰਘ ਜੀ ਤੋਂ ਲੈ ਕੇ। ਸੋ ਖਾਲਸਾ ਜੀ, ਇਹ ਸੰਪਰਦਾਵਾਂ ਦਾ, ਜਥੇਬੰਦੀਆਂ ਦਾ ਇਹ ਉਹ ਪਿਆਰ ਹੁੰਦਾ ਹੈ, ਉਹ ਗੁਰਸਿੱਖੀ ਦਾਤੇ ਦੀ ਸਾਂਝ ਦਾ ਹੁੰਦਾ ਹੈ, ਜਿਹੜੇ ਕਦੇ ਵੀ ਉਹ ਮਹਾਂਪੁਰਖਾਂ ਵੱਲੋਂ ਉਹ ਗੁਰੂ ਪੰਥ ਪ੍ਰਤੀ ਜੋ ਮਹਾਰਾਜ ਦੀ ਸੇਵਾ ਔਰ ਗੁਰੂ ਪੰਥ ਪ੍ਰਤੀ ਜੋ ਵੀ ਗੁਰਮਤਿ, ਉਹ ਸਮੁੱਚਾ ਹੀ ਖਾਲਸਾ ਪੰਥ ਬਹਿ ਕੇ ਵਿਚਾਰਦਾ ਹੈ।
ਜਿਹੜਾ ਕਿ ਸਾਰੇ ਖਾਲਸੇ ਪੰਥ ਵੱਲੋਂ ਜੋ ਗੁਰਮਤੇ ਵਿਚਾਰੇ ਜਾਂਦੇ ਨੇ, ਉਹ ਚੜ੍ਹਦੀ ਕਲਾ ਦੇ ਹੁੰਦੇ ਆ। ਸਮੇਂ ਸਮੇਂ ਅਨੁਸਾਰ ਖਾਲਸਾ ਪੰਥ ਅਕਾਲ ਤਖਤ ਸਾਹਿਬ ਦੇ ਵੀ ਵੱਡੇ ਵੱਡੇ ਗੁਰਮਤੇ ਖਾਲਸਾ ਪੰਥ ਵਿਚਾਰਦਾ ਸੀ। ਉਹ ਜੋ ਗੁਰਮਤੇ ਖਾਲਸੇ ਪੰਥ ਤੋਂ ਵੱਲੋਂ ਵਿਚਾਰੇ ਜਾਂਦੇ, ਉਹ ਗੁਰਮਤੇ ਦੇ ਵਿੱਚ ਸਾਰੇ ਮੋਰਚਿਆਂ ਵਿੱਚ ਉਹ ਫਤਿਹ ਹੁੰਦੀ। ਤੋ ਖਾਲਸਾ ਜੀ, ਸਤਿਗੁਰੂ ਕਿਰਪਾ ਕਰਨ ਮਹਾਰਾਜ ਖਾਲਸੇ ਪੰਥ ਵਿੱਚ ਮਹਾਰਾਜ ਏਕਤਾ, ਪਿਆਰ, ਇਤਫਾਕ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਗੁਰੂ ਪੰਥ ਪ੍ਰਤੀ ਉਹ ਮਹਾਨ ਸੇਵਾ ਦੇ ਕਾਰਜ ਸਾਰਾ ਖਾਲਸਾ ਪੰਥ ਇਕੱਤਰ ਹੋ ਕੇ ਕਰੇ। ਸਾਰੀਆਂ ਸੰਗਤਾਂ ਨੂੰ ਅੱਜ ਨਾਲ ਹੀ ਬੇਨਤੀ ਹੈ ਕਿ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੱਜ ਅੰਮ੍ਰਿਤ ਸੰਚਾਰ ਵੀ ਹੈ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਆਪਣੇ ਨਾਮ ਦਰਜ ਕਰਵਾ ਰਹੇ ਨੇ। ਜਿਨ੍ਹਾਂ ਨੇ ਤਿਆਰੀ ਕੀਤੀ ਹੈ, ਉਹ ਭਾਗਾਂ ਵਾਲੇ ਹੈ। ਜਿਨ੍ਹਾਂ ਦਾ ਅਜੇ ਮਨ ਨਹੀਂ ਬਣਿਆ, ਉਹ ਵੀ ਆਪਣੇ ਮਨ ਬਣਾਓ, ਪੰਜਾਂ ਪਿਆਰਿਆਂ ਦੇ ਹਾਜ਼ਰ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਤੋ 2 ਵਜੇ ਦੇ ਨਾਲ ਇੱਥੋਂ ਮਹੱਲੇ ਦੀ ਰਵਾਨਗੀ ਹੋ ਜਾਣੀ ਹੈ। 2 ਵਜੇ ਤੋਂ ਪਹਿਲਾਂ ਹੀ 5-7 ਮਿੰਟ ਅਰਦਾਸ ਹੋ ਕੇ ਆਪਾਂ ਤਾਂ ਗੇਟ ਤੋਂ ਜਿਹੜੀ ਹੈ ਉਹ ਅੱਗੇ ਮਹੱਲੇ ਦੀ ਰਵਾਨਗੀ ਦੀ ਤਿਆਰੀ ਹੋ ਜਾਣੀ ਹੈ ਅਰਦਾਸ ਹੋ ਕੇ। ਸੋ ਸਾਰੀਆਂ ਸੰਗਤਾਂ ਨੇ ਮਹੱਲਿਆਂ ਦੀਆਂ ਹਾਜ਼ਰੀਆਂ ਵਿੱਚ ਵੀ ਹਾਜ਼ਰੀਆਂ ਲਾਉਣੀਆਂ ਨੇ। ਸੋ ਸਾਰੇ ਖਾਲਸੇ ਪੰਥ ਨੂੰ, ਸਰਬੱਤ ਸੰਗਤਾਂ ਨੂੰ ਦੀਪਮਾਲਾ ਬੰਦੀ ਛੋੜ ਦਿਵਸ ਦੀਆਂ ਬੇਅੰਤ ਬੇਅੰਤ ਵਧਾਈਆਂ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ। ਤਾਂ ਨਾਲ ਹੀ ਮਹਾਰਾਜ ਦੇ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿੱਥੇ ਮਹੱਲਿਆਂ ਦੀ ਹਾਜ਼ਰੀ ਵਿੱਚ ਸਾਰੇ ਖਾਲਸੇ ਪੰਥ ਦੇ ਦਰਸ਼ਨ ਹੁੰਦੇ ਆ, ਉੱਥੇ ਨਾਲ ਹੀ ਮਹਾਰਾਜ ਦੇ ਅਗਲੇ ਦਿਨ ਗੁਰਪੁਰਬ ਵੀ ਮਹਾਰਾਜ ਦੇ ਆ ਜਾਂਦੇ ਆ ਤੇ ਮਹਾਰਾਜ ਦਾ ਜੋਤੀ ਜੋਤ ਗੁਰਪੁਰਬ ਵੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਕਿਹੜੀ ਪੰਚਮੀ ਨੂੰ, 26 ਤਰੀਕ ਨੂੰ ਗਲਵਾਲੀ ਨਗਰ ਵਿਖੇ ਮਹਾਰਾਜ ਦੇ ਜੋਤੀ ਜੋਤ ਗੁਰਪੁਰਬ ਦੇ ਸ਼ਹੀਦਾਂ ਸਿੰਘਾਂ ਦੇ ਪਾਵਨ ਅਸਥਾਨ ਤੇ ਦਲ ਪੰਥ ਦੇ ਸਹਿਤ ਮਹਾਰਾਜ ਦਾ ਗੁਰਪੁਰਬ ਮਨਾਇਆ ਜਾਂਦਾ ਹੈ। ਕਿਉਂਕਿ ਜਦੋਂ ਸ਼ਤਾਬਦੀ ਦੇ ਹਜ਼ੂਰ ਸਾਹਿਬ ਮਹਾਰਾਜ ਦੇ ਸਾਰੇ ਖਾਲਸੇ ਪੰਥ ਨੂੰ ਉਸ ਸਮੇਂ ਮਹਾਰਾਜ ਨੇ ਸਮਾਂ ਬਖਸ਼ਿਆ ਸੀ। ਸਮੇਂ ਸਮੇਂ ਦੀ ਬਾਤ ਹੈ ਕਿ ਜਿਨ੍ਹਾਂ ਦਾ ਬਲ ਪੈਂਦਾ ਹਜ਼ੂਰ ਸਾਹਿਬ ਵੀ ਮਹਾਰਾਜ ਦੇ ਜਾ ਕੇ ਹਾਜ਼ਰੀਆਂ ਮਹਾਰਾਜ ਦੇ ਦਰ ਤੇ। ਸੋ ਜਿੱਥੇ ਜਿੱਥੇ ਗੁਰੂ ਕਾ ਖਾਲਸਾ ਦੇਸ਼ ਵਿਦੇਸ਼ ਵਿੱਚ ਮਹਾਰਾਜ ਦੇ ਪਾਵਨ ਦਿਹਾੜੇ ਸਮੁੱਚੇ ਖਾਲਸੇ ਪੰਥ ਸੰਗਤਾਂ ਵੱਲੋਂ ਮਨਾਏ ਜਾਂਦੇ ਨੇ ਔਰ ਮਹਾਰਾਜ ਦੇ ਗੁਰਪੁਰਬ ਮਨਾਉਣੇ ਵੀ ਇਹ ਮਹਾਰਾਜ ਦੀ ਕਿਰਪਾ ਦੇ ਨਾਲ। ਭਾਈ ਗੁਰਦਾਸ ਸਾਹਿਬ ਜੀ ਨੇ ਤਾਈਓ ਹੀ ਬਚਨ ਕਿਹਾ ਕਿ ਹਉ ਤਿਸ ਘੋਲ ਘੁਮਾਇਆ ਭਾਉ ਭਗਤ ਗੁਰਪੁਰਬ ਕਰਦੇ। ਉਹਨਾਂ ਗੁਰੂ ਕੇ ਸਿੱਖਾਂ ਤੋਂ ਵਾਰਨੇ ਫੇਰਨੇ ਬਲਿਹਾਰ ਜਾਂਦੇ ਆ ਜਿਹੜੇ ਗੁਰਪੁਰਬ ਕਰਦੇ। ਆਓ, ਕੜਾਹ ਪ੍ਰਸ਼ਾਦ ਵਰਤਾਉਣ ਵਾਲੇ ਸਿੰਘਾਂ ਨੂੰ ਬੇਨਤੀ ਹੈ ਕਿ ਵਰਤਾਓ। ਹੁਣ ਗਿਆਨੀ ਸੁਖਦੇਵ ਸਿੰਘ ਜੀ ਦਲ ਪੰਥ ਦੇ ਹਜ਼ੂਰੀ ਗਿਆਨੀ ਸਿੰਘ, ਉਹ ਅੱਜ ਦੀਪਮਾਲਾ ਦੇ ਬੰਦੀ ਛੋੜ ਦਿਵਸ ਦੇ ਆਪ ਜੀ ਨੂੰ।